ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਕਿਸਾਨ ਭਰਾਵਾਂ ਦੇ ਲਈ ਬਹੁਤ ਖਾਸ ਹੈ, ਖਾਸ ਕਰਕੇ ਜਿਹੜੇ ਭਰਾ ਪਸ਼ੂ ਪਾਲਦੇ ਨੇ, ਇੱਕ ਜਾਂ ਇੱਕ ਤੋਂ ਵੱਧ ਪਸ਼ੂ ਜਿਨ੍ਹਾਂ ਭਰਾਵਾਂ ਨੇ ਪਾਲੇ ਹੋਏ ਆ, ਜਾਂ ਆਪਾਂ ਕਹਿ ਦਈਏ ਜਿਨ੍ਹਾਂ ਨੇ ਡੇਅਰੀ ਫਾਰਮ ਬਣਾਏ ਹੋਏ ਆ। ਬਹੁਤ ਭਰਾਵਾਂ ਨੇ ਦੇਖਿਆ ਕਿ ਇੰਨਾ ਸੋਹਣਾ ਪ੍ਰਬੰਧ ਕੀਤਾ ਹੁੰਦਾ ਕਿ ਹਰ ਜਗ੍ਹਾ ਤੇ ਚੰਗੇ ਪੱਖੇ ਚੱਲਦੇ ਨੇ, ਐਗਜ਼ਾਸਟ ਫੈਨ ਵੀ ਚੱਲ ਰਹੇ ਨੇ ਅਤੇ ਮੱਛਰਦਾਨੀ ਵੀ ਲਾਈ ਹੋਈ ਹੈ। ਕਾਫੀ ਦਿਨਾਂ ਤੋਂ ਫੇਸਬੁੱਕ ਤੇ ਇੱਕ ਪੋਸਟਾਂ ਦੇਖ ਰਹੇ ਸੀ ਕਿ ਮੱਛਰ ਦਾ ਪੱਕਾ ਹੱਲ ਕੀ ਹੈ। ਕੋਈ ਭਰਾ ਕਹਿੰਦਾ ਸੀ ਬਲਬ ਲਾ ਦਿਓ, ਕੋਈ ਭਰਾ ਕਹਿੰਦਾ ਸੀ ਤੂੜੀ ਦੀ ਧੂਣੀ ਪਾ ਦਿਓ, ਕੋਈ ਭਰਾ ਕਹਿੰਦਾ ਸੀ ਘੜੇ 'ਚ ਮੋਰੀਆਂ ਕੱਢ ਕੇ ਉਹ 'ਚ ਪਾਥੀਆਂ ਪਾ ਕੇ, ਉਹ 'ਚ ਕੁਛ ਪੱਤੇ ਪਾ ਕੇ ਉਹ ਸਾਰੀ ਰਾਤ ਧੂਣੀ ਚੱਲਦੀ ਰਹੂ। ਇਹ ਤਕਰੀਬਨ ਸਾਰਿਆਂ ਦੇ ਹੱਲ ਵਧੀਆ ਨੇ ਮੱਛਰ ਤੋਂ ਬਚਾਉਣ ਦੇ ਲਈ, ਰਾਤ ਨੂੰ ਮੱਛਰ ਤੋਂ ਬਚਾਉਣ ਦੇ ਲਈ ਇਹ ਚੰਗੇ ਹੱਲ ਨੇ, ਮੱਛਰਦਾਨੀ ਵੀ, ਧੂਣੀ ਪਾਉਣਾ ਵੀ ਜਾਂ ਪੀਲੇ ਬੱਲਬ ਲਾਉਣਾ ਵੀ। ਪਰ ਜਿੱਥੇ ਆਪਾਂ ਦੇਖੀਏ ਪੀਲੇ ਬੱਲਬ ਕਈ ਭਰਾ ਕਹਿੰਦੇ ਨੇ ਬਹੁਤੇ ਕਾਰਗਰ ਨਹੀਂ ਸਿੱਧ ਹੋ ਰਹੇ, ਉੱਥੇ ਜਿਹੜੀ ਇਹ ਧੂਣੀ ਪਾਈ ਜਾਂਦੀ ਹੈ, ਮੱਛਰ ਨੂੰ ਤਾਂ ਇਹ ਵਕਤੀ ਤੌਰ ਤੇ ਭਜਾ ਦਿੰਦੀ ਹੈ, ਪਰ ਪਸ਼ੂਆਂ ਨੂੰ ਸਾਹ ਲੈਣ ਦੇ ਵਿੱਚ ਇਹਦੀ ਦਿੱਕਤ ਜ਼ਰੂਰ ਆਉਂਦੀ ਹੈ, ਕਿਉਂਕਿ ਆਪਾਂ ਵੀ ਸਾਹ ਲੈਣਾ ਤੇ ਆਪਾਂ ਧੂੰਏਂ ਦੇ ਵਿੱਚ ਕਿੰਨਾ ਕੁ ਚਿਰ ਸਾਹ ਲੈ ਸਕਾਂਗੇ। ਪਸ਼ੂਆਂ ਦੀ ਸਿਹਤ ਤੇ ਇਸ ਧੂੰਏਂ ਦਾ ਬੁਰਾ ਅਸਰ ਵੀ ਪੈਂਦਾ, ਭਾਵੇਂ ਉਹ ਧੂੰਆਂ ਆਪਾਂ ਕਿਸੇ ਵੀ ਚੀਜ਼ ਦੇ ਨਾਲ ਕੀਤਾ ਹੋਵੇ। ਕਈ ਭਰਾਵਾਂ ਨੇ ਘੜੇ 'ਚ ਮੋਰੀਆਂ ਕਰਕੇ ਉਹ 'ਚ ਕੁਛ ਪਾ ਕੇ ਤੇ ਇੱਕ ਸਾਈਡ ਤੋਂ ਪੱਖਾ ਚਲਾਉਂਦੇ ਆ ਤੇ ਧੂੰਆਂ ਕਾਫੀ ਜਗ੍ਹਾ ਤੇ ਜਾਂਦਾ ਰਹਿੰਦਾ। ਚਲੋ ਵਕਤੀ ਤੌਰ ਤੇ ਮੱਛਰ ਤੋਂ ਜਿਹੜਾ ਬਚਾਅ ਹੋ ਜਾਂਦਾ, ਪਰ ਸਭ ਤੋਂ ਵੱਡੀ ਪ੍ਰੋਬਲਮ ਉਦੋਂ ਆਉਂਦੀ ਹੈ ਕਿ ਜਦੋਂ ਪਸ਼ੂਆਂ ਨੂੰ ਜਾਂ ਜਿਹੜੇ ਖਾਸ ਕਰਕੇ ਨਵਜੰਮੇ ਬੱਚੇ ਨੇ, ਪਸ਼ੂਆਂ ਦੇ ਬੱਚੇ, ਕਟਰੂ ਬਛਰੂ ਜਿਹੜੇ ਹੈਗੇ ਆ ਜਾਂ ਘੋੜੀਆਂ ਦੇ ਵਿੱਚ ਵਛੇਰੇ ਵਛੇਰੀਆਂ ਨੇ, ਉੱਥੇ ਸਮੱਸਿਆ ਹੁੰਦੀ ਹੈ ਕਿ ਸਾਹ ਲੈਣ 'ਚ ਤਕਲੀਫ ਆਉਣ ਲੱਗ ਜਾਂਦੀ ਹੈ। ਕਈ ਵਾਰ ਨੋਜ਼ਲ ਡਿਸਚਾਰਜ ਹੋਣ ਲੱਗ ਜਾਂਦਾ, ਨੱਕ ਦੇ ਵਿੱਚੋਂ ਪਾਣੀ ਵਗਣ ਲੱਗ ਜਾਂਦਾ। ਸੋ ਵੈਸੇ ਤਾਂ ਸਭ ਤੋਂ ਵਧੀਆ ਤੇ ਪ੍ਰੋਪਰ ਹੱਲ ਭਰਾ ਇਹੀ ਹੈ ਕਿ ਕੋਈ ਬਹੁਤੀ ਮਹਿੰਗੀ ਨਹੀਂ ਪੈਂਦੀ। ਪਸ਼ੂਆਂ ਨੂੰ ਬੰਨ੍ਹ ਕੇ ਉਹਨਾਂ ਦੇ ਚਾਰੋਂ ਸਾਈਡ ਤੇ ਆਪਾਂ ਪਾਈਪਾਂ ਜਾਂ ਬਾਂਸ ਦੀਆਂ ਸੋਟੀਆਂ ਲਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਅੰਦਰ ਬੰਦ ਕਰਕੇ ਤੇ ਉਹਦੇ ਉੱਪਰ ਦੀ ਸਾਰੇ ਉੱਪਰ ਆਪਾਂ ਜਾਲੀ ਪਾ ਦਈਏ ਜਾਂ ਆਪਾਂ ਕਹਿ ਦਈਏ ਮੱਛਰਦਾਨੀ ਪਾ ਦਈਏ। 2-3 ਮਿੰਟ ਹੀ ਭਾਵੇਂ ਤੁਸੀਂ ਧੂੰਆਂ ਕਰ ਦਿਓ ਅੰਦਰ ਉਹਦੇ, ਤੇ ਮੱਛਰ ਸਾਰਾ ਜਿਹੜਾ ਜਾਲੀ ਤੋਂ ਬਾਹਰ ਚਲਾ ਜਾਣਾ, ਮੱਛਰਦਾਨੀ ਤੋਂ ਬਾਹਰ ਚਲਿਆ ਜਾਣਾ। ਮੱਛਰਦਾਨੀ ਦੇ ਵਿੱਚ ਪਸ਼ੂ ਭਾਵੇਂ ਰਾਤ ਨੂੰ, ਕਈ ਵਾਰ ਇਹ ਵੀ ਹੁੰਦਾ ਕਿ ਲਾਈਟ ਦਾ ਕੱਟ ਲੱਗ ਜਾਂਦਾ, ਹਾਲਾਂਕਿ ਜ਼ਿਆਦਾ ਲਾਈਟ ਨਹੀਂ ਜਾਂਦੀ, ਜੇ ਲਾਈਟ ਚਲੀ ਵੀ ਜਾਵੇ ਮੱਛਰਦਾਨੀ ਕਰਕੇ ਇਹ ਬਚਾਅ ਜ਼ਰੂਰ ਹੋਊਗਾ, ਭਾਵੇਂ ਪੂਰੀ ਰਾਤ ਲਾਈਟ ਨਾ ਆਵੇ, ਕਿ ਪਸ਼ੂਆਂ ਦੇ ਮੱਛਰ ਨਹੀਂ ਲੜੂਗਾ। ਇਵੇਂ ਹੀ ਦਿਨ ਦੇ ਵਿੱਚ ਵੀ ਪਸ਼ੂਆਂ ਨੂੰ ਮੱਖੀਆਂ ਤੋਂ ਬਚਾਇਆ ਜਾ ਸਕਦਾ ਹੈ। ਪਿਛਲੇ ਦਿਨੀਂ ਮੈਂ ਇੱਕ ਘੋੜੀਆਂ ਵਾਲੇ ਭਰਾ ਦੇ ਘਰੇ ਗਿਆ, ਕਿਸਾਨ ਵੀਰ ਦੇ, ਤਾਂ ਘੋੜੀਆਂ ਨੂੰ ਮਤਲਬ 1 ਮਿੰਟ ਵੀ ਖੜ੍ਹਨਾ ਔਖਾ ਹੋਇਆ ਪਿਆ ਸੀ, ਬਰੀਕ ਮੱਖੀ ਬਹੁਤ ਜ਼ਿਆਦਾ ਹੋਈ ਪਈ ਹੈ, ਪਸ਼ੂਆਂ ਨੂੰ ਬਹੁਤ ਤੰਗ ਕਰਦੀ ਹੈ। ਮੱਖੀ ਮੱਛਰ ਦੇ ਜਿੱਥੇ ਨੁਕਸਾਨ ਹੈ, ਪਸ਼ੂ ਨੂੰ ਆਰਾਮ ਨਹੀਂ ਕਰਨ ਦਿੰਦੇ, ਖੂਨ ਦੀ ਕਮੀ ਆ ਜਾਣੀ, ਇਹਨਾਂ ਪਰਜੀਵੀਆਂ ਦੇ ਰਾਹੀਂ ਪਸ਼ੂਆਂ ਦੇ ਵਿੱਚ ਜਿਹੜਾ ਬੈਕਟੀਰੀਆ ਐਂਟਰ ਕਰ ਜਾਂਦਾ, ਜਿਹਦੇ ਕਰਕੇ ਪਸ਼ੂਆਂ ਨੂੰ ਟਿੱਕ ਫੀਵਰ ਕਹਿ ਦਿੰਦੇ ਆਪਾਂ, ਪ੍ਰੋਟੋਜ਼ੋਅਲ ਫੀਵਰ ਕਹਿ ਦਿੰਦੇ ਹਾਂ, ਜਾਂ ਬੁਖਾਰ ਹੋ ਜਾਂਦਾ।
ਸੋ ਕਿਸਾਨ ਭਰਾਵਾਂ ਨੂੰ ਕਾਫੀ ਨੁਕਸਾਨ ਝੱਲਣਾ ਪੈਂਦਾ ਇਹਦੇ ਨਾਲ। ਪਸ਼ੂ ਦੁੱਧ ਘੱਟ ਜਾਂਦੇ ਨੇ, ਕਿਸੇ ਨਾ ਕਿਸੇ ਬਿਮਾਰੀ ਦੇ ਗ੍ਰਸਤ ਹੋ ਜਾਂਦੇ ਨੇ। ਕਈ ਲਾਗ ਵਾਲੀਆਂ ਬਿਮਾਰੀਆਂ ਜਿਹੜੀਆਂ ਇੱਕ ਪਸ਼ੂ ਤੋਂ ਦੂਜੇ ਪਸ਼ੂ ਤੱਕ ਫੈਲ ਜਾਂਦੀਆਂ ਨੇ। ਸੋ ਕਿਸਾਨ ਭਰਾਵਾਂ ਨੂੰ, ਪਸ਼ੂ ਪਾਲਕ ਭਰਾਵਾਂ ਨੂੰ ਬੇਨਤੀ ਹੈ ਕਿ ਸਭ ਤੋਂ ਵਧੀਆ ਹੱਲ ਇਹੀ ਹੈ ਕਿ ਪਸ਼ੂਆਂ ਦੇ ਲਈ ਚੰਗੀ ਮੱਛਰਦਾਨੀ ਦਾ ਪ੍ਰਬੰਧ ਕੀਤਾ ਜਾਵੇ। ਕਈ ਭਰਾ ਕਹਿੰਦੇ ਜੇ ਰਾਤ ਨੂੰ ਡੰਗਰ ਖੁੱਲ੍ਹ ਜੇ, ਮੱਛਰਦਾਨੀ ਪਾਟ ਜਾਂਦੀ ਹੈ, ਤਾਂ ਕੋਸ਼ਿਸ਼ ਕਰੋ ਕਿ ਪਾਸਿਆਂ 'ਤੇ ਬਾਂਸ ਦੇ ਡੰਡੇ ਆਪਾਂ ਸੋਟੀਆਂ ਲਾ ਦਈਏ ਜਾਂ ਪਾਈਪਾਂ ਲਾ ਕੇ ਇੱਕ ਪੈਡਕ ਬਣਾ ਦਈਏ, ਫੈਂਸਿੰਗ ਕਰ ਦਈਏ ਉਹਦੀ, ਜਿਵੇਂ ਘੋੜਿਆਂ ਵਾਲੇ ਭਰਾ ਅਕਸਰ ਕਰਕੇ ਰੱਖਦੇ, ਜਿਨ੍ਹਾਂ ਵਿੱਚ ਘੋੜੇ ਜਾਂ ਘੋੜੀਆਂ ਖੁੱਲ੍ਹੇ ਛੱਡੇ ਜਾਂਦੇ ਨੇ। ਸੋ ਭਰਾਵੋ, ਮੱਖੀ ਮੱਛਰ ਇੱਕ ਬਹੁਤ, ਜੇ ਆਪਾਂ ਇੱਥੋਂ ਤੱਕ ਕਹਿ ਦਈਏ ਕਿ ਇੱਕ ਜਾਨਲੇਵਾ ਬਿਮਾਰੀ ਹੈ ਮੱਖੀਆਂ ਦੇ ਰਾਹੀਂ, ਤਾਂ ਇਹ ਅਤਿਕਥਨੀ ਨਹੀਂ ਹੋਊਗੀ। ਤੁਹਾਡਾ ਦੁੱਧ ਦਾ ਨੁਕਸਾਨ ਹੋਣਾ ਪਸ਼ੂਆਂ ਦਾ, ਉਹਨਾਂ ਦੀ ਸਿਹਤ ਦਾ ਨੁਕਸਾਨ ਹੋਣਾ ਤੇ ਪਸ਼ੂ ਆਰਾਮ ਨਹੀਂ ਕਰਨ ਪਾਉਣਗੇ, ਜਿਹਦੇ ਕਰਕੇ ਪਸ਼ੂਆਂ 'ਚ ਹਾਰਮੋਨ ਇਨਬੈਲੈਂਸ ਹੋ ਜਾਂਦਾ, ਪਸ਼ੂ ਨੇ ਹੀਟ 'ਚ ਨਾ ਆਉਣਾ, ਬੱਚਾ ਨਾ ਠਹਿਰਨਾ, ਜਾਂ ਫਿਰ ਪਸ਼ੂਆਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬੱਚਾ ਸੁੱਟ ਦੇਣਾ। ਇਹ ਘੋੜੀਆਂ ਵਾਲੇ ਭਰਾਵਾਂ ਲਈ ਵੀ ਬੇਨਤੀ ਹੈ, ਮੱਝਾਂ ਗਾਵਾਂ ਰੱਖਣ ਵਾਲੇ ਭਰਾਵਾਂ ਦੇ ਲਈ ਵੀ ਬੇਨਤੀ ਹੈ ਕਿ ਪਸ਼ੂਆਂ ਨੂੰ ਮੱਖੀ ਮੱਛਰ ਤੋਂ ਬਚਾਇਆ ਜਾਵੇ। ਦਿਨ ਦੇ ਵਿੱਚ ਇੱਕ ਵੱਡੀ ਮੱਖੀ ਆਉਂਦੀ ਹੈ ਜਿਹਨੂੰ ਆਪਾਂ ਡਾਂਸ ਵੀ ਕਹਿ ਦਿੰਦੇ ਹਾਂ। ਜਿਹੜਾ ਡਾਂਸ ਹੈਗੀ ਹੈ, ਡਾਂਸ ਮੱਖੀ, ਚਿੱਟੇ ਰੰਗ ਦੀ ਮੱਖੀ, ਜੇ ਬੰਦੇ ਦੇ ਇੱਕ ਵਾਰੀ ਲੜ ਜੇ ਤਾਂ 2-3 ਦਿਨ ਤੱਕ ਧੱਫੜ ਹੋਇਆ ਰਹਿੰਦਾ ਤੇ ਪਸ਼ੂਆਂ ਦੀ ਕੀ ਹਾਲਤ ਹੁੰਦੀ ਹੋਊ ਜਦੋਂ ਲੇਵੇ 'ਤੇ ਡੰਗ ਮਾਰਦੀਆਂ ਜਾਂ ਹੋਰ ਸਰੀਰਕ ਅੰਗਾਂ 'ਤੇ ਡੰਗ ਮਾਰਦੀਆਂ। ਸੋ ਪਸ਼ੂਆਂ ਨੂੰ ਮੱਖੀ ਮੱਛਰ ਤੋਂ ਬਚਾਓ, ਪਸ਼ੂਆਂ ਨੂੰ ਬਿਮਾਰੀ ਤੋਂ ਬਚਾ ਲਓਗੇ, ਤੁਹਾਡਾ ਜਿਹੜਾ ਇਕਨੋਮਿਕ ਨੁਕਸਾਨ ਹੋਣਾ, ਆਰਥਿਕ ਨੁਕਸਾਨ ਆ, ਉਹ ਵੀ ਬਚੂ ਤੇ ਪਸ਼ੂਆਂ ਦਾ ਜਿਹੜਾ ਸਰੀਰਕ ਨੁਕਸਾਨ ਹੈ ਉਹ ਵੀ ਬਚ ਜਾਊਗਾ। ਸੋ ਸਪੈਸ਼ਲ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨੀ ਸੀ ਮੱਖੀ ਮੱਛਰ ਬਾਰੇ ਹੈ। ਇੱਕ ਸਾਰਥਕ ਹੱਲ ਹੈ, ਇਹ ਤੋਂ ਬਿਨਾਂ ਕੋਈ ਹੋਰ ਹੱਲ ਨਹੀਂ, ਬਾਕੀ ਸਾਰੇ ਟੈਂਪਰੇਰੀ ਹੈ, ਸੌਖਾ ਵੀ ਹੈ। ਇੱਕ ਵਾਰੀ ਤੁਸੀਂ ਪਸ਼ੂ ਅੰਦਰ ਕਰਤੇ, ਉਦੋਂ ਬਾਅਦ ਮੱਛਰਦਾਨੀ ਛੱਡ ਦਿਓ ਚਾਰੇ ਪਾਸੇ ਤੇ ਪਸ਼ੂ ਤੁਹਾਡੇ ਪੂਰੀ ਰਾਤ ਆਰਾਮ ਨਾਲ ਬੈਠਣਗੇ, ਜਿਵੇਂ ਕਿ ਆਪਾਂ ਏਸੀਆਂ ਥੱਲੇ ਜਾਂ ਕੂਲਰਾਂ ਥੱਲੇ ਆਰਾਮ ਨਾਲ ਸੌਂ ਜਾਂਦੇ ਹਾਂ। ਸੋ ਪਸ਼ੂਆਂ ਦੇ ਲਈ ਵੀ ਸਾਡੇ ਵਾਂਗੂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਗੱਲਾਂ ਚੰਗੀਆਂ ਲੱਗੀਆਂ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਜੇ ਨਾ ਚੰਗੀ ਲੱਗੀ ਤਾਂ ਇੱਥੇ ਹੀ ਛੱਡ ਦਿਓ। ਤੁਸੀਂ ਸਾਰੇ ਹੱਸਦੇ ਵਸਦੇ ਜਿਉਂਦੇ ਰਹੋ, ਤੁਹਾਡੇ ਪਰਿਵਾਰ ਤੰਦਰੁਸਤ ਅਤੇ ਮਹਿਫੂਜ਼ ਰਹਿਣ। ਇਹ ਪੰਜਾਬ ਹੱਸਦਾ ਵਸਦਾ ਤੇ ਆਬਾਦ ਰਹੇ। ਸਤਿ ਸ੍ਰੀ ਅਕਾਲ।